ਸ਼ਹੀਦਾਂ ਦਾ ਦਿਹਾੜਾ ਮਨਾਉਣ ਆਏ ਭੈਣੋ ਤੇ ਭਰਾਵੋ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ ਆਪਾਂ ਸ਼ਹੀਦੀ ਦਿਹਾੜਾ ਮਨਾਉਣ ਆਏ ਆ। ਪਹਿਲੀ ਗੱਲ, ਸਾਨੂੰ ਇਸ ਗੱਲ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਸ਼ਹੀਦ ਆਜ਼ਮ ਨੂੰ ਸ਼ਹੀਦ ਆਜ਼ਮ ਕਿਉਂ ਕਹਿੰਦੇ ਐ? ਇਕੱਠਿਆਂ ਦੀ ਮੌਤ ਹੋਈ, ਇਕੱਠੇ ਸ਼ਹੀਦ ਹੋਏ, ਇੱਕ ਨੂੰ ਰੁਤਬਾ ਵੱਧ ਕਿਉਂ ਹੈ? ਕੀ ਦੂਜਿਆਂ ਨਾਲ ਨਿਆਂ ਕੀਤਾ ਹੈ? ਨਹੀਂ ਭਰਾਵੋ, ਜੇ ਉਹਨੂੰ ਸ਼ਹੀਦ ਆਜ਼ਮ ਕਹਿੰਦੇ ਆ, ਉਹਨਾਂ ਨੇ ਪੂਰੀ ਤਰ੍ਹਾਂ ਲੋਕਾਂ ਦੀ ਮੁਕਤੀ ਦਾ ਜਿਹੜਾ ਰਾਹ ਬਣਦਾ, ਉਹਦੇ ਲਈ ਵੱਡੀ ਪੱਧਰ ਤੇ ਉਹ ਲਿਖਤਾਂ ਲੋਕਾਂ ਨੂੰ ਦਿੱਤੀਆਂ। ਉਹਨਾਂ ਲਿਖਤਾਂ ਦੇ ਵਿੱਚ ਹੈ ਕਿ ਜਿਹੜੇ ਨੌਜਵਾਨ ਹੈ, ਇਹਨਾਂ ਨੂੰ ਆਪਦੀ ਜ਼ਿੰਦਗੀ ਪਿੰਡਾਂ ਵਿਹੜਿਆਂ ਚਲਾਉਣੀ ਪਊਗੀ। ਕਿਸਾਨ ਹੈ, ਸਨਅਤੀ ਮਜ਼ਦੂਰ ਹੈ, ਹੋਰ ਕਾਰੋਬਾਰੀ ਹੈ, ਇੱਥੋਂ ਤੱਕ ਕਿ ਜਿਹੜੀ ਕੌਮੀ ਸਰਮਾਏਦਾਰੀ ਹੈ, ਇਹਨਾਂ ਸਾਰਿਆਂ ਨੂੰ ਸਾਂਝੀ ਲਹਿਰ ਬਣਾਉਣੀ ਪੈਣੀ ਹੈ। ਸਾਂਝੀ ਲਹਿਰ ਬਣਾ ਕੇ ਉਹ ਲੜਾਈ ਵੱਡੀ ਵਿੱਢਣੀ ਪੈਣੀ ਹੈ ਕਿ ਜਿਹਦੇ ਤੇ ਲੋਕਾਂ ਦੀ ਮੁਕਤੀ ਵਾਲਾ ਰਾਜ ਆ ਸਕੇ। ਅੱਜ ਭਰਾਵੋ ਕੀ ਵਾਪਰ ਰਿਹਾ ਹੈ? ਸੰਤਾਲੀ ਚ ਕਟਾ ਵਢਾਈ ਬੜੀ ਕਰਾਈ, ਉਦੋਂ ਤੋਂ ਜਿਹੜੇ ਹਾਕਮ ਰਾਜ ਕਰਦੇ ਆਉਂਦੇ ਇਹਨੂੰ ਕਹਿੰਦੇ ਵੀ ਆਜ਼ਾਦੀ ਹੈ। ਜਿਹਨੂੰ ਆਜ਼ਾਦੀ ਦਾ ਨਾਮ ਦਿੰਦੇ ਆ, ਜੇ ਅੱਜ ਵੀ ਕੋਈ ਨਾ ਤਾਵਾ ਬਜ਼ੁਰਗ ਜਾਂਦਾ, ਉਹਨੂੰ ਪੁੱਛ ਲਿਓ ਵੀ ਸੰਤਾਲੀ ਚ ਕਿਵੇਂ ਸੀ, ਉਹ ਕਹੂ ਘੱਲੂਘਾਰਾ ਸੀ। ਉਹ ਘੱਲੂਘਾਰੇ ਦਾ ਨਾਮ ਦਿੰਦੇ ਆ। ਜਿਹੜਾ ਹਕੀਕਤ ਹੈ, ਜਿਹਨਾਂ ਬਾਅਦ ਆਜ਼ਾਦੀ ਨਹੀਂ ਆਈ, ਫਿਰ ਆਇਆ ਕੀ ਹੈ? ਸਾਡੇ ਲੋਕਾਂ ਨਾਲ ਧੋਖਾ ਹੋਇਆ। ਆਜ਼ਾਦੀ ਇੱਥੋਂ ਦੇ ਹਾਕਮਾਂ ਖਾਤਰ ਹੈ। ਆਜ਼ਾਦੀ ਇੱਥੋਂ ਦੇ ਜਿਹੜੀਆਂ ਬਹੁਤ ਕੌਮੀ ਕੰਪਨੀਆਂ ਜਾਂ ਇੱਥੋਂ ਦੇ ਜਿਹੜੇ ਦਲਾਲ ਸਰਮਾਏਦਾਰ ਹੈ, ਜਿਹੜੇ ਬਾਹਰਲਿਆਂ ਨਾਲ ਰਲੇ ਹੋਏ ਹੈ ਸਾਂਝੇ ਕਾਰੋਬਾਰਾਂ 'ਚ, ਇਹ ਆਜ਼ਾਦੀ ਉਹਨਾਂ ਵਾਸਤੇ ਹੈ। ਅੱਜ ਜੇ ਤੁਸੀਂ ਪੰਜਾਬ 'ਚ ਆਜ਼ਾਦੀ ਦੇਖਦੇ ਹੋ, ਜਿੰਨੇ ਭਰਾਵੋ ਪਾਰਟੀਆਂ ਦੇ ਆਗੂ ਹੈ, ਐਮਐਲਏ, ਮੰਤਰੀ ਹੈ, ਚਾਹੇ ਉਹ ਸਰਕਾਰ 'ਚ ਚਾਹੇ ਬਾਹਰ ਹੈ, ਉਹਨਾਂ ਵਾਸਤੇ ਅੱਜ ਵੀ ਆਜ਼ਾਦੀ ਹੈ। ਸੰਤਾਲੀ ਤੋਂ ਲੈ ਕੇ ਜਿੰਨੀ ਵੱਡੀ ਅਫਸਰਸ਼ਾਹੀ ਤੁਰੀ ਫਿਰਦੀ ਹੈ, ਉਹ ਕਾਨੂੰਨ ਤੋਂ ਬਾਹਰ ਹੋ ਕੇ ਵੀ ਕੁਛ ਕਰੇ, ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ। ਉਹ ਕੌਮੀ ਕੰਪਨੀਆਂ ਇੱਥੋਂ ਦੇ ਸਰਮਾਏਦਾਰ ਹੈ, ਉਹ ਤੁਹਾਡੀ ਜਿੰਨੀ ਮਰਜ਼ੀ ਸਿਲ ਪੱਟਣ, ਉਹਨਾਂ ਨੂੰ ਰੋਕ ਕੋਈ ਨਹੀਂ। ਤੇ ਵਿਉਂਤਾਂ ਇਹ ਬਣ ਰਹੀ ਹੈ ਕਿ ਇਹਨਾਂ ਲੋਕਾਂ ਨੂੰ ਹੋਰ ਕਿਵੇਂ ਲੁੱਟਿਆ ਜਾ ਸਕਦਾ ਹੈ। ਜਿੰਨੇ ਭਰਾਵੋ ਸਰਕਾਰੀ ਅਦਾਰੇ ਸੀ, ਉਹਨਾਂ ਦਾ ਲਗਭਗ ਭੋਗ ਪਾਤਾ ਉਹਨਾਂ ਨੇ, ਉਹ ਪ੍ਰਾਈਵੇਟ ਹੋ ਗਏ, ਉਹਨਾਂ ਹੱਥਾਂ 'ਚ ਜਾ ਵੜੇ। ਹੁਣ ਬਚਿਆ ਕੀ ਹੈ ਹਜੇ? ਖੇਤੀ ਹੈ, ਸਾਡਾ ਪਾਣੀ ਹੈ, ਇਹ ਪੂਰੀ ਤਰ੍ਹਾਂ ਹਮਲੇ ਦੇ ਥੱਲੇ ਹੈ। ਪੰਮੀ ਨੇ ਬੋਲਿਆ ਕਿ ਸਾਡੀਆਂ ਫਸਲਾਂ ਰੁਲਦੀਆਂ, ਤੇ ਹੁਣ ਇੱਥੋਂ ਦੇ ਹਾਕਮ ਕਹਿੰਦੇ ਫਿਕਰ ਨਾ ਕਰੋ, ਤੁਹਾਡੀਆਂ ਫਸਲਾਂ ਨਹੀਂ ਰੁਲਦੀਆਂ। ਮੈਨੂੰ ਉਹਨਾਂ ਦੀ ਗੱਲ ਠੀਕ ਲੱਗਦੀ ਹੈ। ਜਿਹਦਾ ਮਤਲਬ ਤੁਸੀਂ ਸੋਚੋ, ਜਿਹੜੇ ਮਜ਼ਦੂਰ ਇਹਨਾਂ ਕੋਲ ਜ਼ਮੀਨ ਸੀ, ਅਠਾਰਾਂ ਪਰਸੈਂਟ ਜ਼ਮੀਨ ਤੋਂ ਪਹਿਲੇ ਕਿਸਾਨ ਹੋ ਗਏ। ਜਿਹੜੇ ਮਰਜ਼ੀ ਪਿੰਡ ਦਾ ਸਰਵਾ ਕਰ ਲਿਓ, ਪੰਜਾਹ ਪਰਸੈਂਟ ਪਿੰਡਾਂ ਦੀ ਆਬਾਦੀ ਬਿਨਾਂ ਜ਼ਮੀਨ ਤੋਂ ਹੈ, ਉਹਨਾਂ ਦੀ ਫਸਲ ਤਾਂ ਭਾਈ ਰੁਲਦੀ ਨਹੀਂ। ਤੇ ਛੋਟੀ ਜ਼ਮੀਨ ਉਹਨਾਂ ਨੇ ਲੈ ਲੈਣੀ ਹੈ, ਫਿਰ ਤਾਂ ਰੁਲਦੀ ਨਹੀਂ ਨਾ ਫਸਲ। ਫਸਲ ਤਾਂ ਤਾਂ ਰੁਲੂ ਨਾ ਜੇ ਸਾਡੇ ਕੋਲ ਜ਼ਮੀਨ ਰਹਿਣ ਦੇਣਗੇ। ਇਹ ਐਡਾ ਵੱਡਾ ਹਮਲਾ ਹੈ।